ਛੋਟੇ ਭਰਾ ਨੂੰ ਬਾਹਰ ਭੇਜਣਾ ਹੈ ਜੀ।
ਭੇਜ ਦਿੰਦੇ ਆ ਜੀ। ਕਿੱਥੇ ਭੇਜਣੇ ਜੀ?
ਹਾਂ ਬਈ, ਕਿੱਥੇ ਭੇਜੀਏ?
ਕੈਨੇਡਾ ਭੇਜ ਦਿਓ ਜੀ।
ਕੈਨੇਡਾ ਜਾਣਾ ਹੈ ਜੀ।
ਭਾਜੀ, ਤੁਸੀਂ ਨਿਊਜ਼ ਨਹੀਂ ਦੇਖਦੇ? ਕੈਨੇਡਾ ਤਾਂ ਬਹੁਤ ਔਖਾ ਹੋਇਆ ਪਿਆ ਅੱਜ ਕੱਲ।
ਅਮਰੀਕਾ।
ਅਮਰੀਕਾ?
ਹਾਂਜੀ।
ਅਮਰੀਕਾ ਭੇਜ ਦਿਓ ਜੀ।
ਅਮਰੀਕਾ ਵੀ ਭਾਜੀ ਤੁਹਾਨੂੰ ਪਤਾ ਹੀ ਹੈ, ਕਿੰਨਾ ਪੜਿਆ ਪਿਆ ਮੁੰਡਾ?
ਮਸਾਂ ਹੀ ਪਲੱਸ ਟੂ ਪਾਸ ਕੀਤੀ ਹੈ ਜੀ ਇਹਨੇ।
ਫੇਰ ਅਮਰੀਕਾ ਵਾਲਿਆਂ ਨੇ ਕਿੱਥੋਂ ਲੈਣਾ? ਕੋਈ ਹੋਰ ਦੇਸ਼ ਦੇਖ ਲਓ।
ਫਿਰ ਤੁਸੀਂ ਇੱਦਾਂ ਕਰੋ, ਆਸਟ੍ਰੇਲੀਆ ਭੇਜ ਦਿਓ ਫਿਰ।
ਆਸਟ੍ਰੇਲੀਆ ਵੀ ਭਾਜੀ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਸਾਲਾਂ ਤੋਂ ਸਟੂਡੈਂਟ ਵੀਜ਼ਾ ਉਹਨਾਂ ਨੇ ਬੰਦ ਕਰਿਆ ਹੋਇਆ।
ਫਿਰ?
ਨਿਊਜ਼ੀਲੈਂਡ ਹੀ ਭੇਜ ਦਿਓ ਯਾਰ।
ਭਾਜੀ, ਨਿਊਜ਼ੀਲੈਂਡ ਹੀ ਭੇਜ ਦਿਓ ਫਿਰ।
ਨਿਊਜ਼ੀਲੈਂਡ ਵੀ ਭਾਜੀ ਆਸਟ੍ਰੇਲੀਆ ਵਾਂਗ ਹੀ ਹੈ, ਔਖਾ ਹੀ ਹੈ।
ਹੁਣ ਕੀ ਕਰੀਏ ਫਿਰ?
ਭਾਜੀ, ਮੈਂ ਤਾਂ ਬਾਹਰ ਜਾਣਾ ਹੀ ਜਾਣਾ ਹੈ। ਮੇਰੇ ਨਾਲ ਦੇ ਸਾਰੇ ਦੋਸਤ ਬਾਹਰ ਗਏ ਹੋਏ ਐ। ਮੇਰੀ ਬੇਇੱਜ਼ਤੀ ਹੁੰਦੀ ਹੈ ਭਾਜੀ।
ਭਾਜੀ, ਕਰੋ ਕੋਈ ਹੀਲਾ ਫਿਰ।
ਜੇ ਤੇ ਬਾਹਰ ਜਾਣਾ ਹੀ ਹੈ ਤਾਂ ਫਿਰ ਇੱਕੋ ਹੀ ਦੇਸ਼ ਬਚਦਾ ਜੀ।
ਇਹ ਇਹ ਕਿਹੜਾ?
ਕਿਹੜਾ?
ਯੁਗਾਂਡਾ ਜੀ।
ਅਹ, ਯੁਗੰਡਾ? ਉਹਦੇ ਲਈ ਕੀ ਕਰਨਾ ਪਊ?
ਯੁਗਾਂਡਾ ਦੇ ਅਫਸਰ ਤਾਂ ਉਹ ਬੈਠੇ ਨੇ ਜੀ।
Ghana ha, ɔman no mu ayɛ di o.
Sat Sri ਅਕਾਲ ਜੀ। ਯੁਗਾਂਡਾ ਜਾਣ ਦੀ ਕੀ ਫੋ ਵਟ ਫਾਰਮੈਲਿਟੀ ਯੁਗਾਂਡਾ?
Awɔ yi deɛ, yɛfrɛ no soakɔdi o, soakɔdi. Ghana ha, ɔman no mu ayɛ di o.